ਸ਼ੋਭਾ ਯਾਤਰਾ ਦੀਆਂ ਤਿਆਰੀਆਂ ਮੁਕੰਮਲ ਅੱਜ ਧੂਮ-ਧਾਮ ਨਾਲ ਨਿਕਲੇਗੀ ਪੋਲੇ ਦੀ ਬਾਰਾਤ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸੰਪਤੀ ਵੱਲੋਂ ਕੱਢੀ ਜਾਵੇਗੀ ਵਿਸ਼ਾਲ ਸ਼ੋਭਾ ਯਾਤਰਾ ਦੁਲਹਨ ਵਾਂਗ ਸਜਾਇਆ ਗਿਆ ਪੂਰਾ ਸ਼ਹਿਰ ਮਹਾਸ਼ਿਵratri ਦੇ ਮੌਕੇ ਤੇ ਕੱਢੀ ਜਾਣ ਵਾਲੀ ਸ਼ੋਭਾ ਯਾਤਰਾ ਦੇ ਸਬੰਧ ਚ ਸ਼੍ਰੀ ਨੀਲਕੰਠ ਮਹਾਦੇਵ ਸੇਵਾ ਸੰਪਤੀ ਸਮਰਾਲਾ ਦੇ ਆਹੁਦੇਦਾਰਾਂ ਦੀ ਮੀਟਿੰਗ ਹੋਈ ਜਿਸ ਚ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਜਿਸ ਜ ਸੰਸਥਾ ਦੇ ਆਹੁਦੇਦਾਰਾਂ ਨੇ ਦੱਸਿਆ ਕਿ ਇਸ ਵਾਰ ਸ਼ੋਭਾ ਯਾਤਰਾ 6 ਮਾਰਚ ਨੂੰ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਬੜੀ ਧੁੰਦਾਂ ਅਮਨਾਲ ਕੱਢੀ ਜਾਵੇਗੀ ਜਿਸ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ 1.6 ਮਾਰਚ ਦਿਨ ਬੁੱਧਵਾਰ ਨੂੰ ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਮਹਾਸ਼ਿਵ ਰਾਤਰੀ ਦੇ ਪਾਵਨ ਤਿਉਹਾਰ ਤੇ ਵਿਸ਼ਾਲ ਸ਼ੋਭਾ ਯਾਤਰਾ ਬੜੀ ਧੁੰਦਾਂ ਅਮਨਾਲ ਕੱਢੀ ਜਾਵੇਗੀ ਇਸ ਸ਼ੋਭਾ ਯਾਤਰਾ ਵਿੱਚ ਭਾਰਤ ਦੇ ਪ੍ਰਸਿੱਧ ਬੈਂਡ ਹਾਥੀ ਰਾਥ ਕੋਰੇ हरे राम हरे कृष्ण कीर्तन मंडली शिव तांडव ते बहुत ही मनमोहक ते सुंदर चाक्या शामिल होंगीया इस ਲਈ सहारनपुर ਦੇ ਕਲਾਕਾਰਾਂ ਵੱਲੋਂ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਹੈ। ਸ਼ੋਭਾ ਯਾਤਰਾ ਸ਼ਿਵ ਮੰਦਿਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਈ ਵਾਪਸ ਸ਼ਿਵ ਮੰਦਿਰ ਡੱਬੀ ਬਾਜ਼ਾਰ ਵਿਖੇ ਸਮਾਪਤ ਹੋਵੇਗੀ। ਇਸ ਦੌਰਾਨ ਸਮੂਹ ਸ਼ਹਿਰ ਵਾਸੀਆਂ ਵੱਲੋਂ ਸ਼ੋਭਾ ਯਾਤਰਾ ਦੇ ਸਵਾਗਤ ਲਈ ਸ਼ਹਿਰ ਵਿੱਚ ਵਕਤ ਵਕਤ ਕਾਵ ਤੇ ਸੰਕੜੇ ਪ੍ਰਕਾਰ ਦੇ ਲੰਗਰ ਲਗਾਏ ਜਾਣਗੇ ਇਸ ਮੌਕੇ ਤੇ ਸੰਸਥਾ ਦੇ ਸਾਰੇ ਮੈਂਬਰ શ્રી ਨੀਲਕੰਠ ਮਹਾਦੇਵ ਸੇਵਾ ਸੰਮਤੀ ਦੇ ਸਮੂਹ ਮੈਂਬਰਾਂ ਨੇ ਸਮੂਹ ਸ਼ਹਿਰ ਨਿਵਾਸੀ ਅਪੀਲ ਕਰਦਿਆਂ ਕਿਹਾ ਕਿ ਉਹ ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਆਪਣੇ ਪਰਿਵਾਰਾਂ ਸਮੇਤ ਸ਼ਾਮਿਲ ਹੋ ਕੇ ਪੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਸਮਰਾਲਾ ਤੋਂ ਕਰਿਸ਼ਨ ਲਾਲ ਚਾੜਨਾ ਦੀ ਰਿਪੋਰਟ ਅੱਜ ਕੀ ਨਮਸ਼ਾ ਮੈਂ ਸਨਿਦੂਆ ਸਾਡਾ ਸਾਰਾ ਹੀ ਨੀਲਕੰਟ ਮਹਾਦੇਵ ਸਮਰਾਲਾ ਜੋ ਕਿ ਹਰ ਸਾਲ ਸ਼ੇ ਮਹਾਸ਼ਿਵratri ਦੇ ਸ਼ੋਭਾ ਅਵਸਰ ਤੇ ਸਾਡੀ 24ਵੀਂ ਵਿਸ਼ਾਲ ਸ਼ੋਭਾ ਯਾਤਰਾ ਜੋ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮ ਧਾਮ ਨਾਲ ਨਿਕਲ ਜਾਂਦੀ ਹੈ ਅੱਜ ਪੂਰੇ ਸ਼ਹਿਰ ਨੂੰ ਦੋਲਹਨ ਵਾਂਗ ਸਜਾਇਆ ਹੋਇਆ ਜੋ ਕਿ ਕੋਲੇਨਾਥ ਦੀ ਬਰਾਤ ਕੱਲ ਨੂੰ ਠੀਕ 2 ਵਜੇ ਪਾਣੀ ਵਾਲੀ ਟੈਂਕੀ ਛੇ ਮੰਦਰ ਡੱਬੀ ਯਾਰ ਕੋਲੋਂ ਚੱਲੇਗੀ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੇ ਕਮਾਂਕਾਰਾਂ ਤੋਂ ਵੇਲੇ ਹੋ ਕੇ ਠੀਕ 2 ਵਜੇ ਸ਼ੇਮੰਦਰ ਡੱਬੀ ਵੀਆਰ ਕੋਲ ਟੈਂਕੀ ਕੋਲ ਪਹੁੰਚੋ ਤੇ ਸ਼ ਬਰਾਤ ਵਿੱਚ ਸ਼ਾਮਲ ਹੋਵੋ ਇਸ ਵਿੱਚ ਤੁਹਾਨੂੰ ਜੋ ਕਿ ਦੇਖਣਯੋਗ ਹੋਵੇਗਾ ਬੈਂਡ ਤੇ ਝਾਕੀਆਂ ਦਿੱਲੀ ਤੋਂ ਕੁਰਕ ਖੇਤਰ ਤੋਂ ਤੇ ਹਾਥੀ ਘੋੜੇ ਊਂਠ ਤੇ ਸ਼ਹਿਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗਣਗੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਕਿ ਇਸ ਸ਼ੋਭਾ ਯਾਤਰਾ ਦੀ ਰੌਣਕ ਵਧਾਓ ਤਾਂ ਕਿ ਜਿਹੜਾ ਏਡਾ ਵੱਡਾ ਆਪਾਂ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਸ਼ੋਭਾ ਯਾਤਰਾ ਨਿਕਲ ਦਿਆ ਉਸ ਨੂੰ ਆਪਾਂ ਚਾਰ ਚੰਨ ਲਾਈਏ ਜੈ ਭੋਲੇ ਨਾਥ ਹਰ ਹਰ ਮਹਾਦੇਵ ਕੀ ਨਮਸਾ ਮੇਰਾ ਨਾਮ ਜੁਗਲ ਕਿਸ਼ੋਰ ਸਾਨੀ ਮੈਂ ਇੱਕ ਸਮਾਜ ਸੇਵੀ ਆ ਇਸ ਸੰਸਥਾ ਨਾਲ ਮੈਂ 2004 ਤੋਂ ਵੀ ਜੁੜਿਆ ਹੋਇਆ ਆ ਔਰ ਹਰ ਸਾਲ ਦੀ ਤਰ੍ਹਾਂ ਇਸ ਡੱਬੀ ਬਾਜ਼ਾਰ ਤੋਂ ਸ਼ਿਵ ਮੰਦਰ ਡੱਬੀ ਬਾਜ਼ਾਰ ਤੋਂ ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਇੱਕ ਦਿਨ ਪਹਿਲਾਂ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਾਂਕੀਆਂ ਤਰ੍ਹਾਂ ਤਰ੍ਹਾਂ ਦੇ ਬੈਂਡ ਕੋੜੇ ਹਾਥੀ ਸਾਰਾ ਬਹੁਤ ਉੱਚੇ ਮਤਲਬ ਦੂਰ ਦੂਰ ਦੇਸ਼ਾਂ ਤੋਂ ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਆ ਰਹੇ ਆ ਉਹ ਇਸ ਰਾਕੀਆਂ ਨੂੰ ਦੇਖਣ ਦਾ ਮਨੋਹਕ ਦ੍ਰਿਸ਼ ਦੇਖੋ ਸਮਾਰਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਮਰਾੜੇ ਦੇ ਵਿੱਚ ਹੌਮ ਹੌਮਾ ਕੇ ਪਹੁੰਚੋ ਜੈ ਸ਼੍ਰੀ ਰਾਮ ਜੈ ਜੈ ਭੋਲੇ ਮੇਰਾ ਨਾਮ ਹਨੀਸ਼ ਕੌਸ਼ਲ ਹੈ ਜੀ ਔਰ ਮਹਾ ਸ਼ਿਵਰਾਤਰੀ ਦੇ ਸ਼ੋਭਾ ਅਵਸਰਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਲ ਦਿਨ ਬੁੱਧਵਾਰ 6 ਮਾਰਚ ਨੂੰ श्री नीलकंठ महादेव सेवा समिति ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਜੋ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕੱਢੀ ਜਾਂਦੀ ਹੈ ਇਹ ਸ਼ੋਭਾ ਯਾਤਰਾ ਠੀਕ 2 ਵਜੇ ਸ਼ਿਮ ਮੰਦਰ ਡਬੀਬੀਆਰ ਤੋਂ ਆਰੰਭ ਹੋਵੇਗੀ ਔਰ ਪੂਰੇ ਸ਼ਹਿਰ ਦੀ ਪ੍ਰਕਰਮਾਂ ਕਰਦੀ ਹੋਈ ਵਾਪਸ ਇੱਥੇ ਹੀ ਸਮਾਪਤ ਹੋਵੇਗੀ ਔਰ ਇਸ ਸ਼ੋਭਾ ਯਾਤਰਾ ਵਿੱਚ ਜਿਸ ਤਰ੍ਹਾਂ ਹਲੇ ਪ੍ਰਾਂਜ ਨੇ ਦੱਸਿਆ ਹੈ ਵੀ ਸ਼ੋਭਾ ਯਾਤਰਾ ਬਹੁਤ ਸੁੰਦਰ-ਸੁੰਦਰ ਚਾਕੀਆਂ ਤੁਹਾਨੂੰ ਦਿਖਾਈਆਂ ਜਾਣਗੀਆਂ ਔਰ ਇਸ ਵਿੱਚ ਬਹੁਤ ਹੀ ਮਨ ਮੋਹਕ ਚਾਕੀਆਂ ਜੋ ਤੁਸੀਂ ਅੱਜ ਤੱਕ ਨਹੀਂ ਦੇਖੀਆਂ ਉਹਨਾਂ ਉਹ ਵੀ ਦਿਖਾਈਆਂ ਜਾਣਗੇ ਬਹੁਤ ਹੀ ਦਿਸੰਦਰ ਦੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਵੀ ਆਪਣੇ ਪਰਿਵਾਰਾਂ ਸਮੇਤ ਇਹ ਸ਼ੋਭਾ ਯਾਤਰਾ ਵੀ ਸ਼ਾਮਲ ਹੋ ਕੇ ਭਗਵਾਨ ਪੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਪੋਲੇਨਾਥ ਹਰ ਹਰ ਮਹਾਦੇਵ ਪਰਮੇਂਦਰ ਬਰਮਾ ਮਹਾ ਸ਼ਿਵਰਾਤਰੀ ਦੇ ਪਾਵਨ ਪਰਬ ਤੇ ਜੋ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਨੀਲਕੰਠ ਮਹਾਦੇਵ ਸਹਿਜਮਤੀ ਅਤੇ ਸਮੂਹ ਸ਼ਹਿਰ ਵਾਸੀਆਂ ਵੱਲੋਂ ਕੱਢੀ ਜਾਂਦੀ ਹੈ ਉਹ ਕੱਲ ਨੂੰ ਠੀਕ 1 ਵਜੇ ਡੱਬੀਗਰ ਤੋਂ ਸ਼ੁਰੂ ਹੋਵੇਗੀ ਤੇ ਪੂਰੇ ਸ਼ਹਿਰ ਦੀ ਪ੍ਰਕਿਰਮਾ ਕਰਦੀ ਹੋਈ ਡੱਬੀਗਰ 'ਚ ਹੀ ਸਮਾਪਤ ਹੋਵੇਗੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਕੰਮਕਾਰਾਂ ਤੋਂ ਵਿਹਲੇ ਹੋ ਕੇ ਇਸ ਸ਼ੋਹਾ ਯਾਤਰਾ ਵਿੱਚ ਸ਼ਾਮਲ ਹੋਵੋ ਅਤੇ ਪੂਰੇ ਨਾਜ਼ੀ ਦਾ ਆਸ਼ੀर्वाद ਪ੍ਰਾਪਤ ਕਰੋ। ਤੁਹਾਨੂੰ ਇਸ ਸ਼ੋਹਾ ਯਾਤਰਾ ਵਿੱਚ ਸੁੰਦਰ ਤੁਨ ਚਾਕੀਆਂ ਤੇ ਬਹੁਤ ਹੀ ਵਧੀਆ-ਵਧੀਆ ਬੈਂਡ ਦੇਖਣ ਨੂੰ ਮਿਲਣਗੇ। ਇਸ ਲਈ ਫੇਰ ਇੱਕ ਦੁਆਰ ਤੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ ਨੂੰ ਠੀਕ 2 ਵਜੇ ਕੰਮਕਾਰਾਂ ਤੋਂ ਵਿਹਲੇ ਹੋ ਕੇ ਇਸ ਸ਼ੋਹਾ ਯਾਤਰਾ ਦੀ ਵਿੱਚ ਸ਼ਾਮਲ ਹੋ ਕੇ ਭਗਵਾਨ ਪੋਲੇ ਨਾਜ਼ੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੈ ਸ਼ੁਭ ਸ਼ੰਕਰ ਜੈ ਬੋਲੇ ਨਤੇ